ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਪਿਛਲੇ ਪੋਡਕਾਸਟ ਦੇ ਵਿੱਚ ਆਪਾਂ ਬਹੁਤ ਸਾਰੀ ਗੱਲਾਂ ਕੀਤੀਆਂ ਸੀਗੀਆਂ। Satoj team ਅੱਜ ਦੁਬਾਰਾ ਫੇਰ ਪਹੁੰਚ ਚੁੱਕੀ ਹੈ। ਪੋਡਕਾਸਟ ਦੇ ਵਿੱਚ ਤੁਹਾਨੂੰ ਪ੍ਰੋਪਰ ਕੋਈ ਮਤਲਬ ਇੰਪਰੂਵਮੈਂਟ ਤੁਹਾਨੂੰ ਪਹਿਲਾਂ ਨਾਲੋਂ ਨਜ਼ਰ ਆ ਰਹੀ ਹੋਊਗੀ।
ਬਾਈ ਹੋਰੀ ਅੱਜ ਨਹਾ ਕੇ ਵੀ ਆਏ ਹੋਣਗੇ।
ਮੈਂ ਤਾਂ ਨਹਾ ਕੇ ਆਇਆ ਬਈ, ਇਹਨਾਂ ਦਾ ਨਹੀਂ ਪਤਾ।
ਨਹਾ ਕੇ ਆਏ ਸਾਰੇ।
ਨਹਾ ਕੇ ਆਏ।
ਗੱਲਾਂ ਹੋਰ ਵੀ ਬਹੁਤ ਸਾਰੀਆਂ ਸੀ, ਪਰ ਪਿਛਲੇ ਪੋਡਕਾਸਟ ਦੇ ਵਿੱਚ ਜਿਹੜਾ ਇੰਨਾ ਸਮਾਂ ਨਹੀਂ ਮਿਲਿਆ ਆਪਾਂ ਨੂੰ, ਤੇ ਹੁਣ ਟਾਈਮ ਕੱਢਿਆ ਬਾਈ ਹੋਰਾਂ ਨੇ ਆਪਣੇ ਵਾਸਤੇ, ਤੇ ਆਪਾਂ ਗੱਲਾਂ ਕਰ ਦਿਆਂਗੇ। ਤੇ ਅੱਜ ਅਸੀਂ ਮਾਫੀ ਚਾਹੁੰਦੇ ਹਾਂ ਕਿ ਜਿਹੜੇ ਉਹ ਆਪਣੇ ਦੋ ਜਿਹੜੇ ਨੇ ਪਾਤਰ ਨੇ, ਉਹ ਅੱਜ ਨਹੀਂ ਆ ਸਕੇ ਦੁਬਾਰਾ, ਉਹਨਾਂ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਉਹ ਬਾਈ ਮੇਨ ਇੱਕ ਤਾਂ ਉਹਨਾਂ ਨੂੰ ਕੰਮ ਹੋਇਆ ਵਾ, ਇੱਕ ਉਹ ਥੋੜਾ ਜਿਹਾ ਤੈਨੂੰ ਪਤਾ ਸਕ੍ਰਿਪਟ ਦੀ ਕੰਮ ਕਰਦੇ ਆ। ਬਾਈ ਇੱਕ ਗੱਲ ਵੀ ਸਹੀ ਹੋ ਗਈ ਹਨਾ, ਸਾਡਾ ਪੋਡਕਾਸਟ ਚਲਾ ਕੇ ਪਹਿਲਾਂ ਤੂੰ ਅਮੀਰ ਜਿਹਾ ਹੋ ਗਿਆ ਥੋੜਾ ਜਿਹਾ, ਪਿੱਛੇ ਲੋਕੇਸ਼ਨ ਹੀ ਬੜੀ ਤਗੜੀ ਆ।
ਪਹਿਲਾਂ ਵਾਲੇ ਪੋਡਕਾਸਟ ਕੀਤਾ ਗਿਆ, ਇਸ ਕਰਕੇ ਪਾਰਟ 2 ਇਹਦਾ ਅਸੀਂ ਲੈ ਕੇ ਆਏ ਹੈਗੇ।
ਫਰਕ ਤਾਂ ਪੈਂਦਾ ਹੀ ਹੈ।
ਲੋਕੇਸ਼ਨ ਹੀ ਬੜੀ ਸੋਹਣੀ ਲੱਗੀ ਅੱਜ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਚੈਨਲ ਤੇ 500 ਸਬਸਕ੍ਰਾਈਬਰ ਹੋਣ ਦੇ ਲਈ।
ਧੰਨਵਾਦ।
ਧੰਨਵਾਦ ਧੰਨਵਾਦ ਸਾਰੀ ਆਡੀਅੰਸ ਦਾ।
ਉਹ ਤੁਹਾਡੇ ਕਰਕੇ ਹੀ ਹੋਇਆ ਬਾਈ, ਤੁਸੀਂ ਕਿਹਾ ਸੀ ਅਗਲੀ ਵਾਰ 500 ਹੋ ਜਾਊਗਾ, ਥੋੜੇ ਜਿਹੇ ਦਿਨਾਂ 'ਚ ਸਾਡਾ 550 ਲਵੇ ਹੋ ਗਿਆ ਸਬਸਕ੍ਰਾਈਬਰ।
YouTube channel, YouTube family ਦਾ ਧੰਨਵਾਦ।
ਧੰਨਵਾਦ ਬਾਈ ਜਿਹੜੇ ਵੀ ਸਾਨੂੰ ਟਾਈਮ ਵੇਸਟ ਕਰਦੇ ਆ ਸਾਡੇ ਤੇ।
ਸਾਰੀ ਆਡੀਅੰਸ ਦਾ।
ਹਾਜ਼ਮ ਜਿਹਾ ਆ ਗਿਆ, ਮੈਂ ਤਾਂ ਖਾ ਕੇ ਆਇਆ ਸੀ ਕੁਛ ਨਾ ਕੁਛ।
ਘੱਟ ਖਾ ਲਿਆ ਕਰ।
ਤੇ ਗੱਲਾਂ ਆਪਾਂ ਕਰਨੀਆਂ ਸੀਗੀਆਂ ਮਤਲਬ।
ਮਤਲਬ ਇਹ ਸੁਣਨ ਚ ਆਇਆ ਵੀ ਤੁਹਾਨੂੰ ਜਿਹੜੇ ਘਰੋਂ ਸਪੋਰਟ ਨਹੀਂ ਕੀਤੀ ਜਾਂਦੀ ਤੇ ਡੈਡੀ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਉਂਦੇ ਨੇ।
ਗੱਲ ਪਤਾ ਕੀ ਆ ਬਾਈ, ਬਾਹਰੋਂ ਯਾਰ ਕੋਈ ਨਾ ਕੋਈ ਕੰਨ ਜੇ ਭਰ ਦਿੰਦਾ ਹਨਾ ਵੀ ਤੁਹਾਡਾ ਮੁੰਡਾ ਵਿਹਲਾ ਆ।
ਉਹ ਉਂਗਲਾਂ।
ਬਸ ਉਹੀ ਸਿਸਟਮ ਹੈ।
ਵੀ ਯਾਰ ਤੁਹਾਡਾ ਮੁੰਡਾ ਵਿਹਲਾ ਫਿਰਦਾ ਹੈ, ਫਿਰ ਉਹ ਤੈਨੂੰ ਪਤਾ ਦੋ ਪੈਗ ਜੇ ਲਾ ਕੇ ਫਿਰ ਰਾਤ ਨੂੰ ਫਿਰ ਗਾਲਾਂ ਜਿਹੀਆਂ ਦਿੰਦਾ ਮੈਨੂੰ, ਤਾਂ ਕਰਕੇ ਉਹ ਤੋਂ ਚੋਰੀਆਂ ਜੀ ਬਣਾਉਣਾ ਵੀਡੀਓ ਹੁਣ।
ਲਾਲ ਲਾਲ ਪਰੀ ਚੱਲੀ ਜਾਂਦੀ।
ਟੋਪੀ ਨਾਲ।
ਤੁਹਾਡੇ ਵੱਲੋਂ ਮਤਲਬ ਫੈਮਿਲੀ ਸਪੋਰਟ ਤੁਹਾਡੀ ਕਿਵੇਂ ਹੈ ਜੀ?
ਸਪੋਰਟ ਫੁੱਲ ਹੈ ਵੀਰੇ।
ਤੇ ਤੁਹਾਡੇ?
ਪੂਰੀ ਟਾਈਮ ਨਾਲ ਸਪੋਰਟ ਹੈ ਜੀ।
ਇਹ ਤਾਂ ਗਾਲੀ ਪੈਂਦੀ।
200%।
ਤੁਹਾਡੀ ਜਿਹੜੀ ਹੈ ਜੀ ਸਕੂਲ ਲਾਈਫ, ਮਤਲਬ ਤੁਸੀਂ ਕਿੱਥੇ ਪੜ੍ਹੇ, ਕਿਹੜੇ ਸਕੂਲ 'ਚ ਪੜ੍ਹੇ ਹੋ? ਤੁਹਾਡੀ ਸਕੂਲ ਟਾਈਮ ਦੇ ਵੇਲੇ ਮਤਲਬ ਕੋਈ ਕ੍ਰਸ਼ ਰਹੀ ਹੋਵੇ?
ਸਹੀ ਦੱਸਾਂ ਯਾਰ ਹਨਾ, 12ਵੀਂ ਤੱਕ ਮੈਨੂੰ ਲੱਖਣੀ ਨਹੀਂ ਸੀ ਇਹ ਚੀਜ਼ ਬਾਰੇ। ਅਸੀਂ ਤਾਂ ਕੁੜੀਆਂ ਨਾਲ ਹੀ ਘੋੜਾ ਕਬੱਡੀ ਜਿਹੜੀ ਆਪਣੇ ਪਿੰਡ 'ਚ ਹੀ ਫੇਮਸ ਆ, ਉਹੀ ਖੇਡੀ ਜਾਂਦੇ ਰਹਿੰਦੇ ਘੋੜਾ ਕਬੱਡੀ।
ਪਹਿਲਾਂ ਤਾਂ
ਨਾ ਫੋਨ ਵੀ ਮੈਂ ਯਾਰ ਪਤਾ 2018 ਚ ਲਿਆ ਮੈਂ, ਜਦੋਂ ਕੰਮ ਤੇ ਗਿਆ ਗੁੜਗਾਉਂ, ਉੱਥੇ ਜਾ ਕੇ ਹੀ ਲਿਆ ਮੈਂ। ਉਦੋਂ ਪਹਿਲਾਂ ਫੋਨ ਵੀ ਨਹੀਂ ਸੀ ਮੇਰੇ ਕੋਲ।
ਆ ਪਿਆ।
ਤੇ ਤੁਹਾਡੀ ਕੋਈ ਮਤਲਬ ਕ੍ਰਸ਼ ਰਹੀ ਹੋਵੇ ਸਕੂਲ ਦੇ ਟਾਈਮ ਦੀ ਕੋਈ ਹੋਵੇ?
ਬਸ ਸਿਚੁਏਸ਼ਨ ਸੇਮ ਹੀ ਸੀਗੀ।
ਇਹਦਾ
ਤੈਨੂੰ ਪਤਾ ਪਹਿਲਾਂ ਜਿਹੜਾ ਟਾਈਮ ਹੁੰਦਾ ਸੀਗਾ, ਉਹੀ ਗੱਲ, ਹੁਣ ਤਾਂ ਬਹੁਤ ਫਰਕ ਹੈ ਨਾ।
ਹੁਣ ਤਾਂ ਦੇਖੋ ਜੀ, ਤੁਹਾਡੇ ਜਿਹੜੇ ਸਕੂਲ ਨੇ, ਸਕੂਲ ਵੀ ਕਾਲਜ ਬਣ ਚੁੱਕੇ ਨੇ। ਜਿਹੜੇ ਟਾਈਮਾਂ 'ਚ ਮਤਲਬ ਅਸੀਂ ਪੜ੍ਹਾਈ ਕਰੀ ਸੀਗੀ ਤੇ ਉਸ ਟਾਈਮ ਮਤਲਬ ਕਾਫੀ ਵਧੀਆ ਮਾਹੌਲ ਹੁੰਦਾ ਸੀਗਾ।
ਹੁਣ ਤਾਂ ਕੋਈ ਸਿਸਟਮ ਰਿਹਾ ਨਹੀਂਗਾ।
ਤੁਹਾਡੀ ਕੋਈ ਕ੍ਰਸ਼ ਜੀ?
ਅਕਾਲ ਅਕੈਡਮੀ 'ਚ ਪੜ੍ਹਿਆ ਸਿੱਖਾਂ ਦੇ ਸਕੂਲ 'ਚ।
ਹਾਂਜੀ।
ਹਾਂ, ਤੇ ਸਵੇਰੇ ਸ਼ਾਮ ਵਧੀਆ, ਚਲੋ ਵੀ ਇੱਕ ਗੱਲ ਤਾਂ ਵਧੀਆ, ਪਾਠ ਪੂਠ ਨਾਲ ਵਧੀਆ ਜੁੜ ਗਏ ਸੀ ਤੇ ਵਧੀਆ ਪਾਠ ਕਰ ਲੈਂਦੇ ਹੈਗੇ।
ਉੱਥੇ ਸਵੇਰੇ ਸ਼ਾਮ ਪਾਠ ਹੁੰਦੇ ਸੀ ਬਸ।
ਤੇ ਬਈ ਜੇ ਗੱਲ ਕਰਦੇ ਆਂਗੇ ਕੁੜੀ ਵਾਲੇ ਚੱਕਰ 'ਚ ਤਾਂ ਆਪਾਂ ਪਹਿਲੀ ਦੂਰ ਆਂਗੇ, ਕਿਉਂਕਿ ਬਈ ਜੇ ਬੰਦਾ ਕੁੜੀਆਂ ਦੇ ਮਗਰ ਲੱਗ ਜੇ ਤਾਂ ਵੀ ਬੰਦਾ ਯਾਰਾਂ ਦੋਸਤਾਂ ਨਾਲ ਘੱਟ ਮਿਲਣਾ ਜੁਲਣ ਲੱਗ ਜਾਂਦਾ ਜੀ।
ਸਾਡੀ ਸਾਰੀ ਟੀਮ ਹੀ ਆ ਬਾਈ, ਦੂਰ ਹੀ ਆ ਸਾਡੀ।
ਐਂ ਆ ਸਿੰਗਲ ਹੀ ਹੋਆ ਸਾਡੀ ਸਾਰੀ ਟੀਮ, ਕਦੇ ਮਿੰਗਲ ਵੀ ਨਹੀਂ ਹੁੰਦੇ, ਕਾਮਯਾਬ ਹੁੰਦਾ
ਸਿੰਗਲ ਬੰਦਾ ਹਮੇਸ਼ਾ ਸਭ ਤੋਂ ਵੱਧ ਕਾਮਯਾਬ ਹੁੰਦਾ ਜੀ, ਤੁਸੀਂ ਇਹ ਨੋਟ ਕਰੋ।
ਉਹ ਸਿੰਗਲ ਹੁਣ ਸਾਡੀ ਕਿਸਮਤ ਲਾ ਲਓ ਚਾਹੇ ਕੁਛ ਲਾ।
ਨਹੀਂ। ਹਾਂ, ਬਾਅਦ ਚੋਂ ਜਦੋਂ, ਹਾਂ, ਚਾਹੇ ਕਿਸਮਤ ਲਾ ਲਓ।
ਹਾਂ।
ਕਦੇ ਕਿਸੇ ਦੇ ਮੈਸੇਜ, ਮਤਲਬ ਜਿਹੜੀ ਚੈਟ ਆ, ਤੁਸੀਂ ਚੋਰੀ ਛਿਪੇ ਪੜ੍ਹੀ ਹੋਵੇ?
ਹਾਂ ਬਾਈ, ਮੈਂ ਪੜ੍ਹਿਆ ਮੇਰੀ ਮਾਸੀ ਦੇ ਮੁੰਡੇ ਦਾ ਫੋਨ। ਕਈ ਵਾਰ ਪਾਸਵਰਡ ਪਤਾ ਲੱਗ ਜਾਂਦਾ ਸੀ ਮੈਨੂੰ, ਵੈਸੇ ਤਾਂ ਕੋਈ ਦੱਸਦਾ ਨਹੀਂ ਹੁੰਦਾ, ਤੈਨੂੰ ਪਤਾ ਹੀ ਆ। ਮੈਂ ਬਹੁਤ ਪੜ੍ਹੇ ਨੇ, ਮੈਂ ਮੈਸੇਜ ਪੜ੍ਹ ਪੜ੍ਹ ਹੀ ਸਵਾਦ ਲੈਂਦਾ।
ਤੁਸੀਂ ਜੀ, ਤੁਹਾਡਾ ਇੱਕ ਛੋਟਾ ਭਾਈ ਵੀ ਹੈਗਾ, ਕਿ ਉਹਦੀ ਕੋਈ ਚੈਟ ਫੜੀ ਗਈ ਹੋਵੇ ਜਾਂ ਕਿਸੇ ਹੋਰ, ਮਤਲਬ ਕੋਈ ਭਰਾ ਹੋਵੇ ਮਤਲਬ,
ਉਹ ਨਾ ਨਾ, ਐਂ ਸਾਊ ਆ ਥੋੜਾ ਜਿਹਾ।
ਤੇ ਭੂਆ ਦਾ ਮੁੰਡਾ ਕੋਈ ਹੋਰ ਮਤਲਬ
ਉਹ ਵੀ ਹਾਂ, ਉਹ ਥੋੜਾ ਜਿਹਾ ਹੈਗਾ।
ਜੰਬੂ ਜੰਮੂ ਜਿਹਨੂੰ ਕਹਿੰਦੇ ਨੇ।
ਜੰਬੋ ਕਹਿੰਦੇ ਨੇ ਆਪਾਂ ਨੂੰ।
ਤੇ ਤੁਹਾਡਾ ਜੀ ਕੋਈ?
ਨਾ ਬਈ, ਆਪਾਂ ਪੜ੍ਹੇ ਨਹੀਂ ਕਿਸੇ।
ਠੀਕ ਹੈ ਜੀ।
ਕਦੇ ਕਿਸੇ ਨੂੰ ਫੋਨ ਲਾਇਆ ਹੋਵੇ ਅਤੇ ਮਤਲਬ ਫੋਨ ਸਪੀਕਰ 'ਤੇ ਹੋਵੇ ਅਤੇ ਉਹਨੂੰ ਮੂਹਰੋਂ ਗਾਲ ਕੱਢਤੀ ਹੋਵੇ?
ਮੈਂ ਹੋਇਆ ਬਾਈ ਮੇਰੇ ਨਾਲ ਇੱਕ ਵਾਰ ਹੋਇਆ, ਦੱਸਦਾ ਮੈਂ ਤੈਨੂੰ। ਆਪਣੇ ਪਿੰਡ ਵਾਲਾ ਸਤਰੂ ਨਹੀਂ ਹੈਗਾ, ਸਤਰੂ ਨਾਲ ਹੋਇਆ ਮੇਰਾ। ਮੈਂ ਜਾ ਰਿਹਾ ਸੀ ਉੱਥੇ, ਆ ਵੀ ਨਾਲ ਸੀ ਮੈਨੂੰ ਲੱਗਦਾ ਮੇਰੇ, ਪੇਪਰ ਦੇਣ ਜਾ ਰਹੇ ਸੀ ਅਸੀਂ, ਮਾਸੀ ਦੇ ਮੁੰਡੇ ਦਾ ਪੇਪਰ ਸੀ ਪੁਲਿਸ ਦਾ, ਜਲੰਧਰ ਜਾ ਰਹੇ ਸੀ। ਤੇ ਬੱਸ ਦੇ ਵਿੱਚ ਬਈ ਫੋਨ ਆ ਗਿਆ ਉਹਦਾ, ਤੇ ਮੇਰਾ ਫੋਨ ਉਦੋਂ ਆਹ ਸਪੀਕਰ ਨਹੀਂ ਚੱਲਦਾ ਸੀ ਛੋਟਾ, ਹੈਂਡ ਫਰੀ ਦੀ ਗੱਲ ਹੁੰਦੀ ਸੀ। ਤੇ ਹੱਥ ਨੇ ਅਸੀਂ ਕ੍ਰਿਕਟ ਖੇਡਦੇ ਹੁੰਦੇ ਸੀ, ਉਹਨੇ ਬੁਲਾਉਣਾ ਹੁੰਦਾ ਸੀ ਫੋਨ ਕਰਕੇ ਮੈਨੂੰ, ਤੇ ਉਹਨੇ ਸਿੱਧੀ ਮਤਲਬ ਤੈਨੂੰ ਪਤਾ ਹਨਾ। ਤੇ ਮੈਂ ਬੱਸ 'ਚ ਵੀ ਭੀੜ ਬਾਹਲੀ, ਮੈਂ ਫੋਨ ਚੱਕਿਆ ਹੈਂਡ ਫਰੀ ਤੇ, ਮੈਂ ਕਿਹਾ ਹੈਲੋ, ਉਹ ਸਿੱਧੀ ਗਾਲ ਮਾਰੀ ਮੂਹਰੋਂ, ਨਾ ਛੇਤੀ ਫਿਰ ਭੀੜ ਜਿਹੀ 'ਚ ਕਟੇ ਫੋਨ, ਉਹ ਦੋ ਤਿੰਨ ਗਾਲਾਂ ਜਿਹੀਆਂ ਕਰੀਆਂ। ਮੈਂ ਕਿਹਾ ਕਿੱਥੇ ਵਾ? ਮੈਂ ਜਲੰਧਰ ਆ। ਜਲੰਧਰ ਕੀ ਕਹਿੰਦਾ ਉਹ ਕਰਦਾ, ਤੈਨੂੰ ਪਤਾ ਗਾਲ ਜੀ, ਮੈਂ ਉਹਦੀ ਫੋਨ ਕੱਟਦਾ ਬਾਈ।
ਇਹ ਉਹਨੂੰ ਬੇਨਤੀ ਹੈ ਜੀ, ਜੇ ਉਹਦੇ ਤੱਕ ਵੀਡੀਓ ਪਹੁੰਚਦੀ ਆ, ਥੋੜ੍ਹਾ ਜਿਹਾ ਦੇਖ ਕੇ ਗੱਲ ਕਰਿਆ ਕਰੇ, ਕਈ ਵਾਰ ਮੂਹਰੋਂ ਘਰ ਦੇ ਵੀ ਚੱਕ ਦਿੰਦੇ ਹੁੰਦੇ ਨੇਗੇ।
ਫਿਰ ਮੈਂ ਉਹਨੂੰ ਦੱਸਿਆ ਵੀ ਬਾਈ ਮੈਂ ਫਿਰ।
ਨਹੀਂ, ਉਹ ਬੰਦਾ ਹੀ ਉਸ ਹਿਸਾਬ ਦਾ ਉਹ। ਸੁਭਾਅ ਹੀ ਇਹੋ ਜਿਹਾ ਹੈ।
ਤੇ ਤੁਹਾਡਾ ਨਾਲ ਤੁਹਾਡੇ ਨਾਲ ਕਦੇ ਇਹੋ ਜਿਹੀ ਘਟਨਾ ਵਾਪਰੀ ਹੋਵੇ?
ਉਹ ਵੀ ਤਾਂ ਹੈਗੀ ਆ, ਬਹੁਤ ਵਾਰੀ ਹੋਈ ਆ, ਪਰ ਉਹਦਾ ਕਹਿਣਾ ਬਚਾਅ ਕਰ ਲੈਂਦੇ ਆ, ਹੋ ਜਾਂਦਾ ਬਚਾਅ।
ਹੁਣ ਤਾਂ ਇੰਸਟਾਗ੍ਰਾਮ ਤੇ ਵੀ ਦੇਖੋ ਜੀ ਬਹੁਤ ਜ਼ਿਆਦਾ, ਮਤਲਬ ਇੰਸਟਾਗ੍ਰਾਮ ਫੁੱਲ ਪਾ ਕੇ ਚਲਾਉਣ ਵਾਲੀ ਚੀਜ਼ ਨਹੀਂ ਹੈਗੀ।
ਆਪਾਂ ਦੇਖਦੇ ਰਹਿੰਦੇ ਹੈਗੇ, ਤਾਂ ਹੀ
ਨਾ ਬਾਈ,
ਇੰਸਟਾਗ੍ਰਾਮ ਤੇ ਥੋੜ੍ਹਾ ਜਿਹਾ ਦੇਖ ਕੇ ਚਲਾਉਣਾ ਹੈਗੇ, ਫੁੱਲ
ਪਹਿਲੀ ਪਤਾ ਲੱਗ ਜਾਂਦਾ ਵੀ
ਬਈ ਇੱਕ
ਬੰਦੇ ਬੰਦੇ ਦਾ ਹਿਸਾਬ ਹੁੰਦਾ।
ਬਾਜ ਤੇ ਨਹੀਂ ਚਲਾ ਸਕਦੇ।
ਉਹ ਯਾਰ ਰੀਲਾਂ 'ਚ ਚੱਲਦੇ ਚੱਲਦੇ ਉਹ ਕਈ ਵਾਰ ਰਣਧੀਰ ਮਾਨ ਦੀ ਵੀਡੀਓ ਆ ਜਾਂਦੀ ਆ, ਉਹ ਤੈਨੂੰ
ਰਣਧੀਰ ਮਾਨ ਤਾਂ
ਹੋਰ ਕਲਿੱਪ ਲਾ
ਪਤਾ ਉਹ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਹੀ ਯਾਰ ਪਤਾ ਕੀ ਸੱਪ ਕੱਢਦੇ।
ਬਈ, ਬਈ ਰਣਧੀਰ ਮਾਨ ਆ ਜਿਹੜਾ, ਉਹ ਤੇ ਵੀਡੀਓ ਹੀ ਚਲਾਉਂਦੀ ਸੀ ਘਰਦਿਆਂ ਲਵੇ ਤਾਂ
ਹੋਰ।
ਜੇ ਚਲਾਉਣੇ ਵੀ ਹੈੱਡਫੋਨ ਲਾ ਕੇ ਸੁਣਦੇ ਆ।
ਉਹਦਾ ਮਾਂ ਦਾ ਸ਼ੇਰ ਗਾਲ ਤੇ ਬਿਨਾਂ ਗੱਲ ਹੀ ਨਹੀਂ ਕਰਦਾ।
ਤੇ ਇਸ ਤੋਂ ਬਾਅਦ ਕੋਈ ਕੁਐਸਚਨ ਹੁੰਦਾ ਜੀ।
ਅਤੇ ਮਤਲਬ ਸਭ ਤੋਂ ਵੱਧ ਜਿਹੜੀ ਚੀਜ਼ ਆ, ਕੋਈ ਚੀਜ਼ ਹੋਵੇ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਹੋਵੇ।
ਸਭ ਤੋਂ ਵੱਧ ਡਰ?
ਡਰ ਕਿਹੜੀ ਚੀਜ਼ ਤੋਂ ਲੱਗਦਾ?
ਡਰ ਤਾਂ ਬਈ ਕੁੱਟ ਤੋਂ ਹੀ ਲੱਗਦਾ ਹੈ।
ਠੀਕ ਹੈ ਜੀ, ਮਤਲਬ ਜਿਵੇਂ ਕੁੜੀ ਕੜੀ ਦੇ।
ਇਹੀ ਹੈ।
ਹਾਂ, ਉਹ ਇਹੋ ਜਿਹੇ ਕੰਮਾਂ ਤੋਂ ਤਾਂ ਅਸੀਂ ਦੂਰ ਹੀ ਰਹਿਣਾ, ਲੜਾਈ ਝਗੜਿਆਂ ਤੋਂ।
ਸਹੀ ਗੱਲ ਹੈ। ਸਾਊ।
ਤੁਹਾਨੂੰ ਕਿਹੜੀ ਚੀਜ਼ ਤੋਂ ਡਰ ਲੱਗਦਾ?
ਫਿਰ ਇਹੀ ਕੰਮ ਆ ਬਸ।
ਤੇ ਤੁਹਾਡਾ ਜੀ?
ਬਸ ਬਈ ਲੜਾਈ ਤੋਂ।
ਬਸ ਯਾਰ ਲਾਂਭਾ ਨਾ ਆਵੇ, ਲਾਂਭਾ ਨਾ ਆਵੇ ਯਾਰ, ਮੇਨ ਇਹ ਹੈ ਯਾਰ ਲੜਾਈ
ਸੇਮ ਟੂ ਪੁਆਇੰਟ ਹੈ ਜੀ, ਸੇਮ
ਹਾਂ।
ਅੱਜ ਤੱਕ ਆਇਆ ਤਾਂ ਹੈ ਨਹੀਂ, ਗਾਹਾਂ ਵੀ ਨਾ ਆਵੇ।
ਔਨਲਾਈਨ ਸ਼ੋਪਿੰਗ ਜਿਹੜੇ ਤੁਸੀਂ ਮਤਲਬ ਕਰਦੇ ਹੋ ਸਾਰੇ,
ਮੈਂ ਬਹੁਤ ਕਰੀ ਆ ਬਾਈ,
ਹੂੰ।
ਕੋਈ ਮਤਲਬ ਤੁਹਾਨੂੰ ਫਰੋਡ ਹੋਇਆ ਹੋਵੇ।
ਹੋ ਗਿਆ।
ਮੇਰੇ ਨਾਲ ਹੋਇਆ ਬਾਈ, ਮੇਰੇ ਲਵੇ ਹਜੇ ਵੀ ਸਬੂਤ ਹੋਣਾ ਸ਼ਾਇਦ। ਮੇਰੇ ਨਾਲ ਪਤਾ ਕਿਵੇਂ ਫਰਾਡ ਹੋਇਆ? ਮੈਂ ਰੋਬ ਕਲੈਕਸ਼ਨ ਅੰਮ੍ਰਿਤਸਰ ਵਾਲੀ ਉਹ ਪਾਈ ਹੋਈ ਸੀ ਇੰਸਟਾਗ੍ਰਾਮ 'ਤੇ, ਉਹਦੇ ਮੈਂ ਫੋਲੋਅਰ ਦੇਖ ਲਏ, ਫੋਲੋਅਰ ਉਹਦੇ ਹੈਗੇ ਸੀ 300-400 ਕੇ।
ਇੰਸਟਾਗ੍ਰਾਮ।
ਮੈਂ ਕਿਹਾ ਚੱਲ ਓਰੀਜਨਲ ਪੇਜ ਹੋਊਗਾ, ਉਹ ਤੋਂ ਮੈਂ ਦੋ ਕੰਬੋ ਮੰਗਾ ਲਏ ਹੈ ਨਾ, ਅਤੇ 1000 ਕੁ ਰੁਪਏ, 1100 ਰੁਪਇਆ ਬਣਿਆ। ਮੈਂ ਉਹਨੂੰ ਕਰਤਾ ਪੇ, ਉਹ ਮੈਂ ਐਡਰੈਸ ਮੈਂ ਉਡੀਕਦਾ ਰਿਹਾ ਭਾਈ, ਮੈਂ ਮੈਸੇਜ ਕਰਦਾ ਕਰਿਆ, ਸੀਨ ਵੀ ਕਰ ਲਿਆ ਕਰੇ ਉਹ ਬੰਦਾ, ਹਫ਼ਤਾ ਕੁ ਉਡੀਕਦਾ ਰਿਹਾ, 2 ਹਫ਼ਤੇ ਉਡੀਕਿਆ ਮੈਂ। ਉਦੋਂ ਬਾਅਦ ਭਾਈ ਬਲੋਕ ਜਿਹਾ ਕਰਤਾ ਉਹਨੇ। ਮੈਂ ਦੂਜੇ ਨੰਬਰ 'ਤੇ ਵੀ ਲਾਇਆ, 2 ਨੰਬਰ ਪਾਏ ਹੋਏ ਸੀ, ਉਹ 'ਤੇ ਵੀ ਨਹੀਂ ਭਾਈ ਕੋਈ ਰਿਸਪੋਂਸ। ਫਿਰ ਮੈਂ ਉਹ ਦੂਜੇ ਬੰਦਿਆਂ ਨੂੰ ਉਹਦਾ ਇੱਕ ਹੋਰ ਚੈਨਲ ਆ ਗਿਆ ਮੇਰੇ ਲਵੇ, ਉਹਦੇ ਹੈਗੇ ਸੀ ਫੋਲੋਅਰ ਤਾਂ 90K ਹੀ ਸੀ, ਪਰ ਉਹ ਓਰੀਜਨਲ ਪੇਜ ਸੀ ਉਹਨਾਂ ਦਾ। ਮੈਂ ਉਹਨਾਂ ਨੂੰ ਕੰਟੈਕਟ ਕਰਿਆ, ਫਿਰ ਉਹ ਕਹਿੰਦੇ ਬਈ ਉਹਦਾ ਫਰੋਡ ਪੇਜ ਆ, ਕਹਿੰਦੇ ਅਸੀਂ ਕਿੰਨਾ ਤਾਂ ਪਾਉਂਦੇ ਰਹਿੰਦੇ ਹਾਂ, ਕਹਿੰਦੇ ਤੁਹਾਡੇ ਨਾਲ ਤਾਂ ਸਕੈਮ ਹੋ ਗਿਆ।
ਹੂੰ।
ਉਹ ਮੇਰਾ 1100 ਰੁਪਇਆ ਡੁੱਬਿਆ ਫਿਰ।
ਸਹੀ ਗੱਲ ਹੈ।
ਤੁਹਾਡੇ ਨਾਲ ਕਦੇ ਇਹ ਚੀਜ਼ ਵਾਪਰੀ ਹੋਵੇ ਮਤਲਬ ਆਨਲਾਈਨ?
ਨਹੀਂ, ਸਕੈਮ ਤਾਂ ਨਹੀਂ ਅੱਜ ਤੱਕ ਹੋਇਆ, ਪਰ ਐ ਵੀ ਜਿਹੜੇ ਆਪਾਂ ਉਹ ਸਿਸਟਮ ਮੈਂ ਜ਼ਰੂਰ ਕਰਦਾ ਸਕੈਮ ਉਹਨਾਂ ਦਾ। ਇੱਕ ਵਾਰੀ ਚੀਜ਼ ਮੰਗਾ ਕੇ ਮੈਂ ਮਤਲਬ ਪੁਰਾਣੀ ਉਹਦੇ ਨਾਲ ਦੀ ਪਈ ਸੀਗੀ, ਉਹ ਡੱਬੇ 'ਚ ਪਾ ਕੇ ਉਹ ਭੇਜਤੀ, ਓਰੀਜਨਲ ਰੱਖ ਲਈ ਮੈਂ।
ਇੱਧਰ ਆ ਬਈ, ਤੁਹਾਡੇ
ਉਹ ਹੁਣ
ਮੇਰੇ ਨਾਲ ਆਇਆ ਬਈ, ਮੈਂ ਪੂਰੀ ਘੈਂਟ ਦੀ ਸ਼ਰਟ ਮੰਗਾ ਲਈ।
ਨਾਲ ਕੁਛ ਹੋਇਆ ਹੋਵੇ?
ਕਹੀ ਤਾਂ ਵੀ ਇੰਨੀ ਮਹਿੰਗੀ ਨਹੀਂ ਸੀਗੀ, 400-500 ਦੀ ਸੀਗੀ। ਵੀ ਦੇਖਣ 'ਚ ਉਹ ਮੰਨ ਲਾ ਹੋਰ ਸੀ ਕਾਲਰ ਵਾਲੀ ਸ਼ਰਟ, ਉਹਨਾਂ ਨੇ ਮੈਨੂੰ ਪਤਾ ਕਹੀ ਜਿਹੀ ਭੇਜੀ ਜਿਹਦੇ ਨਾਲ ਆਪਾਂ ਪੋਚਾ ਲਾ ਉਹੀ ਜਿਹੀ ਭੇਜਤੀ ਵੀ ਮੈਂ ਉਹ ਰਾਤ ਹੀ ਸਿੱਟਿਆ, ਮੈਂ ਹੁਣ ਇਹਦਾ ਕੀ ਕਰਾਂ।
<laughs>
ਇਹ ਐਂ ਹੋ ਗਿਆ।
ਤੇਰਾ ਮੇਰੇ ਨਾਲ ਦਿੱਲੀ ਵੀ ਬਈ ਐਂ ਹੋਇਆ। ਦਿੱਲੀ ਮੈਂ ਪਾਲਿਕਾ ਬਾਜ਼ਾਰ ਨਹੀਂ ਹੈਗਾ, ਉੱਥੋਂ ਮੈਂ ਪੈਂਟ ਪਾ ਪੂ ਕੇ ਦੇਖ ਲਈ ਹੈ ਨਾ, ਪੂਰੀ ਵਧੀਆ ਪੈਂਟ। ਉਦੋਂ ਬਾਅਦ ਮੈਂ ਉਹਨੂੰ ਆਖਿਆ, ਮੈਂ ਬਾਈ ਠੀਕ ਆ ਇਹ ਦੇ ਦੇ। ਉਹਨੇ ਪਤਾ ਨਹੀਂ ਕੀ ਕਰਿਆ, 2 ਮਿੰਟਾਂ 'ਚ ਹੀ ਕਾਊਂਟਰ ਜੇ 'ਚੋਂ ਥੱਲੇ ਧਰੀ ਉਹ ਪੈਂਟ, ਦੂਜੀ ਪੈਂਟ ਲਿਫਾਫੇ 'ਚ ਪਾ ਕੇ ਫੜਾ ਦਿੱਤੀ।
ਬਦਲਤੀ।
ਜਦੋਂ ਮੈਂ ਘਰੇ ਆ ਕੇ ਖੋਲ੍ਹੀ, ਐ ਗੂੰਦ ਨਾਲ ਚਿਪੀ ਪਈ, ਇੱਕ ਪਾਸਾ ਸਾਰਾ ਲੱਤ ਪਾਟੀ ਪਈ, ਲੱਤ ਹੀ ਨਾ ਉਹਦੀ।
ਹੋਰ।
ਦਿੱਲੀ 'ਚ ਤਾਂ ਉਹ ਵੀ ਨਾਲੇ ਧੱਕੇ ਹੁੰਦੇ ਨੇ ਨਾਲੇ।
ਠੱਗ ਨੇ,
ਸਹੀ ਗੱਲ ਹੈ, ਥਾਂ ਥਾਂ ਤੇ
ਦਿੱਲੀ 'ਚ ਤਾਂ ਯਾਰ
ਠੱਗਾਂ ਦੀ।
ਨੇ ਇੱਥੇ ਤਾਂ।
ਜਿਹੜਾ ਸ਼ਹਿਰ ਆ ਉਹਦੀ ਦਿੱਲੀ ਆ।
ਉਹਦਾ ਤੁਰੇ ਜਾਂਦੇ ਨੇ, ਲੁੱਟੇ ਜਾਂਦੇ ਨੇ।
ਹਾਂ, ਲੁਟੇਰਿਆਂ ਦੀ ਆ ਦਿੱਲੀ ਤਾਂ।
ਠੱਗਾਂ ਦੀ ਦਿੱਲੀ ਆਈ ਦੀ।
ਤੇ ਅੱਗੇ ਕੋਈ ਵੀਡੀਓ ਮਤਲਬ ਕਿਹੜੀ ਆ ਰਹੀ ਹੈ YouTube ਤੇ?
ਅੱਗੇ ਆਪਣੀ ਜਿਹੜੇ
YouTube 'ਤੇ ਵੀਰੇ ਪ੍ਰੋਜੈਕਟ ਚੱਲ ਰਹੇ ਨੇ, ਸਿੱਖ ਵਾਲੀ ਵੀਡੀਓ ਆਊਗੀ ਹੁਣ, ਗੱਜਣ ਬਦਮਾਸ਼ ਦਾ ਇੱਕ ਪਾਰਟ ਹੋਰ ਆਊਗਾ ਅਤੇ ਜੀਤੀ
ਆਹੀ ਆ। ਜੀਤੀ ਅਮਲੀ ਵੀ ਹੋਊਗੀ।
ਕੱਲ ਪਰਸੋਂ ਤੱਕ ਆ
ਹਾਂ,
ਅਮਲੀ ਵਾਲਾ, ਕਈ
ਜੂਗਾ।
ਮਤਲਬ ਇੱਕ ਪਾਰਟ ਪੈਂਡਿੰਗ।
ਪ੍ਰੋਜੈਕਟ ਪਏ ਨੇ ਹਜੇ ਪੈਂਡਿੰਗ, ਬੰਦੇ ਨਹੀਂ ਇਕੱਠੇ ਹੋ ਰਹੇ ਯਾਰ ਮੇਨ।
ਸਾਰੇ ਇਕੱਠੇ ਹੀ ਚੱਲ ਰਿਹਾ ਸਿਸਟਮ। ਹੂੰ।
ਥੋੜਾ ਮੇਨ ਗੱਲ ਤਾਂ ਇਹ ਆ ਵੀ
ਬੰਦੇ ਅੱਜ ਵੀ ਨਹੀਂ ਆਏ ਹੈਗੇ ਜੀ, ਤੇ ਥੋੜਾ ਜਿਹਾ
ਹਾਂ।
ਬਿਜੀ ਹੋ ਰਹੇ ਨੇ।
ਕੰਮਕਾਰ ਹੋ ਜਾਂਦੇ ਨੇ ਬਈ ਯਾਰ।
ਅਤੇ ਹੋਰ ਮੈਂ ਮਤਲਬ ਤੁਹਾਨੂੰ ਪੁੱਛਣਾ ਚਾਹੁੰਦਾ ਗਾ ਵੀ ਮਤਲਬ ਤੁਸੀਂ ਕਦੇ ਮੇਲੇ 'ਚ ਗਏ ਹੋ ਹੈ ਨਾ, ਕਿਸੇ ਮਤਲਬ ਹਾਂ ਮੇਲੇ ਹੁੰਦੇ ਨੇ, ਮੇਲੇ ਦੇ ਵਿੱਚ ਤੁਸੀਂ ਮਤਲਬ ਗਲਤੀ ਨਾਲ ਹੀ ਸਹੀ ਅਤੇ ਮਤਲਬ ਤੁਸੀਂ ਪਕੌੜੇ ਵਗੈਰਾ ਜਿਹੜੇ ਉਹ ਭੰਗ ਦੇ ਆਉਂਦੇ ਹੁੰਦੇ ਨੇ ਉਹ ਖਾ ਲਏ ਹੋਣ, ਅਤੇ ਤੁਸੀਂ ਮਤਲਬ ਤੁਸੀਂ ਪਹਿਲੀ ਵਾਰ ਖਾਧੇ ਹੋ, ਤੁਹਾਨੂੰ ਕਿਵੇਂ ਕੀ ਮਹਿਸੂਸ ਹੋਇਆ?
ਉਹ ਯਾਰ ਤੈਨੂੰ ਦੱਸਾਂ, ਆਹ ਸੀ ਨਾਲ ਇੱਕ ਇਹ ਸੀ, ਇੱਕ ਜੱਸੀ ਸੀ ਹਨਾ।
ਜੱਸੀ ਦੀ ਆ।
ਤੇ ਇਹ ਭਈ ਅਸੀਂ ਖਾ ਲਏ, ਚੱਲ 30 ਕੁ ਰੁਪਏ ਦੇ ਖਾ ਲਏ ਪਹਿਲਾਂ ਤਾਂ। ਉਹ ਖਾਧੇ ਯਾਰ, ਮੈਨੂੰ ਤਾਂ ਪਤਾ ਸੀ ਭਈ ਮਾੜਾ ਮੋਟਾ ਮੈਨੂੰ ਸੁਣਿਆ ਵੀ ਸੀ ਹਨਾ ਪਹਿਲਾਂ ਵੀ ਇੱਕ ਅੱਧੀ ਵਾਰ ਚੱਲ ਖਾਧੇ ਸੀ ਵੀ ਐਂ ਹੁੰਦਾ ਵੀ ਅਸਰ ਘੰਟੇ ਕੁ ਬਾਅਦ ਹੁੰਦਾ ਇਹਦਾ ਤਾਂ।
ਉਹ ਪਹਿਲੀ ਪਹਿਲੀ ਵਾਰ ਹੀ ਖਾਧੇ ਸੀ।
ਇਹ ਤਾਂ ਭਈ ਕਹਿੰਦੇ ਯਾਰ ਸਾਨੂੰ ਤਾਂ ਕੁਛ ਹੋਇਆ ਹੀ ਨਹੀਂ 5 ਕੁ ਮਿੰਟਾਂ ਬਾਅਦ ਹੀ ਕਹਿੰਦੇ। ਤੇ ਮਹਾ ਹੋਇਆ ਨਹੀਂ, ਉਦੋਂ ਬਾਅਦ ਉਰਾਂ ਆ ਕੇ ਭਈ 50 ਰੁਪਏ ਦੇ ਹੋਰ ਕਰਾ ਲਏ, ਉਹਨੇ ਇਕੱਲੇ ਪੱਤੇ ਜੀ ਦੇ ਤੇ ਹਰੇ ਹਰੇ ਖਾ ਗਏ ਭਈ।
ਨਦੀ ਪਾਸੇ
ਉਦੋਂ ਬਾਅਦ ਮਿੱਠਾ ਜਿਹਾ ਭਈ ਖੀਰ ਜੀ ਰਗੜਦੀ ਲੰਗਰ ਜੇ 'ਚ ਜਾ ਕੇ
ਮਤਲਬ ਜੂਸ ਜਿਹਾ ਪੀ ਕੇ ਗੰਨੇ ਦਾ।
ਹੂੰ
ਜੂਸ ਜਾਂ ਉਦੋਂ ਬਾਅਦ ਵੀ ਚੜ੍ਹ ਗਿਆ ਉਹਦਾ ਬਈ। ਉਦੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਦਾ ਯਾਰ, ਪਤਾ ਕੀ ਹੋ ਜਾਂਦਾ, ਕਦੇ ਤਾਂ ਸਾਰੇ ਫਾਸਟ ਮੋਸ਼ਨ ਜੀ ਹੋ ਜਾਂਦੀ ਆ, ਕਦੇ ਸਲੋ ਮੋਸ਼ਨ 'ਚ, ਹੋਰ ਮੂੰਹ ਜੇ ਤੇ ਐਂ ਪਾਣੀ ਜਿਹਾ ਪੀ ਲਿਆ
ਕਦੇ ਸਲੋ ਮੋਸ਼ਨ ਜਿਹਾ ਹੋ ਜਾਂਦਾ।
ਜਿਹੜਾ ਬੰਦਾ ਯਾਰ ਇੱਕ ਚੀਜ਼ ਲੱਗ ਜੇ ਕਰਨ,
ਤੂੰ, ਐ ਨੀ ਪਤਾ ਐ ਨੀ ਪਤਾ ਉੱਤੀ ਤਰੀ ਜਾਵੇ ਪਾਣੀ ਜਿਹਾ ਜੀਭ ਜੀ ਤੇ, ਗਿੱਲਾ ਹੀ ਨਹੀਂ ਹੁੰਦਾ ਮੂੰਹ ਜਿਹਾ
ਹੋਰ ਪਾਣੀ ਜਾਵੇ ਤਾਂ ਕਾਸੇ ਚੀਜ਼ ਦਾ ਟੇਸਟ ਜਿਹਾ ਨਹੀਂ ਰਹਿੰਦਾ, ਤੇ
ਜੇ ਰੋਟੀ ਖਾਣ ਬਹਿ ਮੈਂ ਰੋਟੀ ਖਾਈ ਜਾਂਦਾ ਰਹਿੰਦਾ।
ਉਹਦਾ ਭਰਾਵਾ।
ਟੇਸਟ ਹੀ ਨਹੀਂ ਰਹਿੰਦਾ ਕਿਸੇ ਚੀਜ਼ ਦਾ ਬਈ, ਮੂੰਹ ਜਿਹਾ
ਫਿਰ ਅਸੀਂ
ਇਹਦਾ ਹੱਸੀ ਹੋ ਗਿਆ
ਬੱਗ ਬੱਗਾ ਜਿਹਾ
ਜਦੋਂ ਅਸੀਂ ਜਲੰਧਰ ਗਏ ਦੋਵੇਂ, ਉਦੋਂ ਵੀ ਅਸੀਂ ਖਾ ਲਏ, ਉਦੋਂ
ਜੱਸੀ ਦਾ।
ਭੋਲੇ ਜੇ।
ਭੋਲੇ ਜੇ ਚੜ੍ਹ ਗਏ ਵੀ। ਕਦੇ ਤਾਂ ਐਂਬੂਲੈਂਸ ਦੀ ਆਵਾਜ਼ ਜੀ ਜਾਇਆ ਕਰੇ ਲਵੋਂ ਦੀ।
ਸਾਨੂੰ ਐ ਲੱਗਿਆ ਕਰੇ ਇਹ ਐਂਬੂਲੈਂਸ ਜੀ ਨਾ
ਪਹਿਲਾਂ ਤਾਂ ਸੰਗਰੂਰ ਤੋਂ ਲੁਧਿਆਣੇ ਤੱਕ ਤਾਂ ਐਂਬੂਲੈਂਸ ਦੀ ਆਵਾਜ਼ ਜੀ ਸੁਣੀ ਗਈ, ਉਦੋਂ ਬਾਅਦ ਲੁਧਿਆਣੇ ਤੋਂ ਜਲੰਧਰ ਤੱਕ ਉਹ ਰੇਸਰ ਜੇ ਲੱਗੇ ਮੋਟਰਸਾਈਕਲ ਜੇ।
ਰੇਸਰ ਜੇ ਮੋਟਰ ਉਹੀ ਗੂੰਜੀ ਗਏ ਵੀ ਸਾਡੇ ਕੰਨਾਂ 'ਚ।
ਉਹੀ ਗੂੰਜੀ ਗਏ,
ਇੱਕ ਪਾਸੇ ਬਿਰਤੀ ਲੱਗ ਜਾਂਦੀ ਆ ਬੰਦੇ ਦੀ, ਉਹ ਚੀਜ਼ ਨਹੀਂ ਬਈ ਖਾਣੀ ਚਾਹੀਦੀ
ਹੋਰ ਬਾਈ
ਸਹੀ ਗੱਲ
ਯਾਰ,
ਉਹਦਾ ਮਾੜੀ ਹੈ
ਹੈ, ਤਾਂ ਬੜੇ ਭੈੜੇ
ਦਿਮਾਗ 'ਤੇ ਅਸਰ ਪਾਉਂਦੀ ਆ,
ਚੀਜ਼ ਆ, ਉਹਦਾ
ਨੇ।
ਦਿਮਾਗ 'ਤੇ ਅਸਰ ਪਾਉਂਦੀ ਆ ਉਹ।
ਭੁੱਲ ਭੁਲੇਖੇ ਵੀ ਖਾਧੀ ਗਈ, ਅਣਗਹਿਲੀ ਲਾ ਲਓ।
ਹੂੰ।
ਦਿਮਾਗ 'ਤੇ ਅਸਰ ਪਾਉਂਦੀ ਆ, ਉਹ ਨਾ ਖਾਓ ਕਦੇ ਵੀ।
ਕੋਈ ਫਾਇਦਾ ਨਹੀਂ।
ਕੁਕਿੰਗ ਦਾ ਸ਼ੌਂਕ ਰੱਖਦੇ ਹੋ? ਮਤਲਬ ਕੁਕਿੰਗ ਤੁਹਾਨੂੰ ਆਉਂਦੀ ਹੋਵੇ?
ਕੁਕਿੰਗ ਹਾਂ ਬਈ ਮੈਂ ਤਾਂ ਬਹੁਤ ਕਰੀ ਆ ਯਾਰ, ਮੈਂ ਬਾਹਰ ਰਿਹਾ ਨਾ ਤਾਂ ਕਰਕੇ ਮੈਂ ਤਾਂ ਬਹੁਤ ਬਣਾਇਆ ਸਾਰਾ ਕੁਛ।
ਹੂੰ। ਠੀਕ ਹੈ ਜੀ। ਤੁਹਾਨੂੰ ਕੋਈ ਕੁਕਿੰਗ ਦਾ ਹੋਵੇ ਆਉਂਦਾ ਹੋਵੇ?
ਹਾਂ ਬਈ ਬਣਾ ਲੈਂਦੇ ਆ, ਨਾ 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 ਹੋਰ ਚੀਜ਼ ਵੀ ਬਣਾ ਲੈਂਦੇ ਆ।
ਹਾਂ, ਮੈਗੀ ਬਣਾ ਲੈਣਾ 2 ਮਿੰਟ ਵਾਲੀ।
ਜੇ ਤੁਹਾਨੂੰ ਇੱਕ ਦਿਨ ਵਾਸਤੇ ਮਤਲਬ ਨੇਤਾ ਬਣਾਇਆ ਜਾਵੇ ਤਾਂ ਤੁਸੀਂ ਮਤਲਬ ਕੀ ਸੁਧਾਰ ਕਰੋਗੇ? ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੋ ਚੁੱਕਿਆ ਨਾ, ਮਤਲਬ ਪ੍ਰੋਪਰ, ਹਾਂ, ਕੀ ਤੁਹਾਡੇ ਵਿਊ ਪੁਆਇੰਟ ਨੇ?
ਪਹਿਲਾਂ ਤਾਂ ਬਈ ਹਾਂ ਨਸ਼ੇ 'ਤੇ
ਹਾਂ, ਮਤਲਬ ਕੁਝ ਕੋਈ ਵੀ ਮਤਲਬ ਜੇ ਕੀ ਹੱਲ ਕਰੋਗੇ ਜੇ ਤੁਹਾਨੂੰ ਇੱਕ ਦਿਨ ਵਾਸਤੇ ਨੇਤਾ ਬਣਾਇਆ ਜਾਵੇ?
ਜੇ ਤੈਨੂੰ ਨੇਤਾ ਬਣਾਤਾ ਮੰਨ ਲਾ।
ਪਹਿਲਾ ਨੰਬਰ ਤਾਂ ਬਈ ਮੈਂ ਸਾਰੇ ਵੀ ਰਿਕਾਰਡ ਚੱਕੂ ਪਿੰਡ 'ਚੋਂ, ਵੀ ਜਿਹੜੇ ਵੀ ਪੜ੍ਹੇ ਲਿਖੇ ਨੇ ਕਿਵੇਂ ਨੇਗੇ, ਕੀ ਉਹਨਾਂ ਦਾ ਸਿਸਟਮ ਹੈਗਾ ਹਰੇਕ ਪਿੰਡਾਂ 'ਚ, ਵੀ ਜਿਹਨੇ ਜਿਹਨੇ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ ਉਹਨੂੰ ਨੌਕਰੀ ਦਊਂਗਾ।
ਹੂੰ।
ਜਿਵੇਂ ਵਿੱਚ ਲੋਕ ਪੜ੍ਹ ਲੈਂਦੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਸਹੀ ਢੰਗ ਨਾਲ, ਵਿੱਚ ਵੀ ਹੁੰਦੇ ਨੇ ਵੀ ਚਲੋ ਵੀ ਵਿੱਚ ਤਾਂ ਕਹਿ ਦਿੰਦੇ ਨੇ ਕਿ ਵੀ ਨੌਕਰੀ ਵੀ ਉੱਤੋਂ ਦਾ ਵੀ ਮਿਲਦੀਆਂ ਨੇ, ਥੱਲੇ ਹੀ ਖਾ ਜਾਂਦੇ ਹੈਗੇ ਹੈਂ।
ਹੂੰ। ਨਹੀਂ ਖਾ ਜਾਂਦੇ ਜੀ।
ਉਹ ਚੀਜ਼ ਰੋਕਣੀ ਹੈਗੀ ਇੱਕ ਬਈ ਨਸ਼ਿਆਂ ਦਾ ਕੋਹੜ ਵੱਢਣਾ ਗਾ ਸਾਰੀ ਜੜ੍ਹ ਤੋਂ। ਜੇ ਮੰਨ ਲਓ ਜਿਹੜੇ ਵੱਡੇ ਨੇ ਉਹ ਤਾਂ ਵੀ ਸਰਕਾਰ ਕਰ ਰਹੀ ਹੈਗੀ, ਇਹ ਵੀ ਚਲੋ ਹਰੇਕ ਕਰਦਾ ਗਾ, ਇਹ ਪੁਆਇੰਟ ਆਫ ਵਿਊ ਹੈਗਾ ਬਾਈ ਮੇਰਾ।
ਹੂੰ। ਅਤੇ ਤੁਸੀਂ ਮਤਲਬ ਤੁਹਾਡਾ ਮਤਲਬ ਚਲੋ ਅੱਗੇ ਹੈ ਨਾ, ਜੇ ਤੁਹਾਨੂੰ ਮਤਲਬ ਇੱਕ ਦਿਨ ਵਾਸਤੇ SSP ਬਣਾਇਆ ਜਾਵੇ ਪੁਲਿਸ ਦਾ, ਤਾਂ ਫਿਰ ਤੁਸੀਂ ਕਿਹਦੇ ਖਿਲਾਫ ਐਕਸ਼ਨ ਲਓਗੇ? ਕੋਈ ਸਭ ਤੋਂ ਪਹਿਲਾਂ ਤਾਂ ਕੋਈ ਤੁਹਾਡੇ ਦਿਮਾਗ ਦੇ ਵਿੱਚ ਹੋਵੇ ਵੀ ਹਾਂ ਯਾਰ ਇਹ ਬੰਦਾ ਜੇ ਮੈਨੂੰ ਕਿਤੇ ਅੜਿਆ ਤਾਂ ਮੈਂ ਇਹਨੂੰ ਬਸ ਵੱਢਣਾ ਇਹਨੂੰ।
ਬਈ ਜਿਹੜੇ ਆਪਣੇ ਕਰਪਸ਼ਨ ਕਰਦੇ ਨੇਗੇ,
ਚੱਕਦਾ।
Corruption, corrupt officer
corrupted ਨੇ ਆਫੀਸਰ, ਪਹਿਲਾਂ ਤਾਂ ਉਹਨਾਂ ਨੂੰ ਰਿਟਾਇਰ ਕਰੂੰਗਾ ਸਾਰਿਆਂ ਨੂੰ ਵੀ ਚਲੋ ਸਸਪੈਂਡ
ਰਿਟਾਇਰ ਸਸਪੈਂਡ ਹੁੰਦਾ ਵੀ
ਸਸਪੈਂਡ ਹੁੰਦਾ,
ਸਸਪੈਂਡ ਕਰੂਗਾ।
ਲਾ ਲਓ,
ਰਿਟਾਇਰ ਦੇ ਤਾਂ ਉਹਨਾਂ ਨੂੰ ਪੈਸੇ ਮਿਲ ਜਾਣਗੇ।
ਉਹ ਸਸਪੈਂਡ ਲਾ ਲਓ,
ਉਹ ਕੋਈ ਨਹੀਂ ਖਾਦੀ ਪੀਤੀ ਜਾਏਗੀ।
ਐਂ ਤਾਂ ਅੱਗੇ ਨਾ ਉਹਨੇ ਗੁਰਨੈਬ ਨਹੀਂ ਹੈਗਾ ਆਪਣੇ ਪਿੰਡ ਵਾਲਾ, ਤੇ ਬਈ ਉਹਨੇ ਉਹ ਮੇਰੇ ਕੋਲ ਬੈਠਾ ਤੇ ਉਹ ਮਤਲਬ ਉਹ ਵੀਡੀਓ ਬਣਾਈ ਜਾਂਦਾ ਸੀਗਾ, ਤੇ ਉਹ ਨਾ ਮਤਲਬ ਮੁੰਡੇ ਨੂੰ ਉਹਨੂੰ ਪੁੱਛਣ ਲੱਗ ਗਿਆ, ਕਹਿੰਦਾ ਵੀ ਇਹਦੇ ਸਪੈਲਿੰਗ ਦੱਸ ਪੰਜਾਬੀ 'ਚ, ਤੇ ਫਿਰ ਉਹਨੇ ਦੱਸੀ ਨਹੀਂ ਹੈਗੇ ਪੰਜਾਬੀ 'ਚ।
ਹੂੰ।
ਉਹ ਕਹਿੰਦਾ ਤੇਰੀ ਮੈਡਮ ਨੂੰ ਕਹਿੰਦਾ ਉਹ ਐਨਕਾਊਂਟਰ ਕਰਨ ਵਾਲਾ, ਉਹਨੇ ਉਹ ਨਹੀਂ ਕਿਹਾ ਸਸਪੈਂਡ ਨਹੀਂ ਕਿਹਾ, ਉਹਨੇ ਐਨਕਾਊਂਟਰ ਕਹਿ ਤਾ।
ਉਹ
ਐਨਕਾਊਂਟਰ ਹੀ ਕਰਾਤਾ।
ਐਨਕਾਊਂਟਰ ਨਹੀਂ ਕਹਿੰਦਾ, ਕਹਿੰਦਾ ਸਸਪੈਂਡ ਕਰਨ ਵਾਲੀ ਹੈ ਕਹਿੰਦਾ ਮੈਡਮ
ਸਸਪੈਂਡ ਕਰਨ ਵਾਲੇ ਨੇ ਵੀ ਨੌਕਰੀ
ਉਹ ਕੰਮ ਹੋ ਗਿਆ ਬਸ,
ਜਿਹੜੀ ਤੈਨੂੰ ਪੜ੍ਹਾਉਂਦੀ ਆ।
ਤੋਂ ਉਤਾਰਨ ਵਾਲੇ ਨੇਗੇ।
ਬਸ ਉਹ ਕੰਮ ਹੋ
ਹੂੰ
ਹਾਂ,
ਗਿਆ ਇਹਨਾਂ ਦਾ।
ਠੀਕ ਹੈ ਜੀ।
ਇਹ ਕਰਨ ਵਾਲਾ ਵੀ ਜਿਹੜੇ ਕਰਪਟ ਕਰਦੇ ਨੇਗੇ ਜਿਹੜੇ ਵੀ।
ਮੈਂ ਤਾਂ ਪਹਿਲਾਂ ਯਾਰ ਜੇ ਮੈਂ ਬਣ ਗਿਆ ਨਾ, ਮੈਂ ਤਾਂ ਪਹਿਲਾਂ ਜਿੰਨੇ ਵੀ ਸਾਡੇ ਪਿੰਡ 'ਚ ਗੈਂਗਾਂ ਜਿਹੀਆਂ ਬਣਾਈ ਫਿਰਦੇ ਨੇ, ਪਹਿਲਾਂ ਤਾਂ ਇਹਨਾਂ ਨੂੰ ਗੱਡੀ ਚਾੜੂ ਮੈਂ।
ਉਹਨਾਂ ਨੂੰ ਇਹਨਾਂ ਨੂੰ ਬੰਦ ਕਰੀਏ,
ਹੋਰ ਨਿੱਕੇ ਨਿੱਕੇ ਜਿਹੇ ਹੈਗੇ ਨੇ,
ਬਦਮਾਸ਼ ਬਣਦੇ ਨੇ।
ਬਦਮਾਸ਼ੀ ਕਰਦੇ ਨੇ।
ਬਦਮਾਸ਼ ਬਣਦੇ। ਹੋਰ ਇਹਨਾਂ ਨੂੰ ਚਾੜਦਾ ਗੱਡੀ ਪਹਿਲਾਂ ਤਾਂ।
ਆਪਾਂ ਦੇਖਦੇ ਰਹਿੰਦੇ ਹਾਂ, ਇੰਸਟਾਗ੍ਰਾਮ ਤੇ ਪਾਈ ਜਾਂਦੇ ਰਹਿੰਦੇ ਨੇਗੇ, ਗਰੁੱਪ ਬਣਾਏ ਹੋਏ ਨੇ।
ਹੋਰ
ਫੇਵਰੇਟ ਗੇਮ ਤੁਹਾਡੇ ਤਿੰਨਾਂ ਦੀ ਕੋਈ ਮਤਲਬ?
ਮੈਂ ਬਾਈ ਕ੍ਰਿਕਟ ਖੇਡਦਾ, ਪਹਿਲਾਂ ਕਬੱਡੀ ਵੀ ਖੇਡਦਾ ਹੁੰਦਾ ਸੀ। ਦੋ ਗੇਮਾਂ ਫੇਵਰੇਟ ਨੇ ਜ਼ਿਆਦਾ।
ਵਾਲੀਬਾਲ ਬਈ।
ਵਾਲੀਬਾਲ ਜੀ।
ਹਾਂ,
ਤੁਹਾਡੇ ਜੀ?
ਮੈਂ ਬੈਡਮਿੰਟਨ ਖੇਡਦਾ ਹੁੰਦਾ। ਉਹ ਭਰਾਵਾ ਕੁੜੀਆਂ ਵਾਲੀ ਗੇਮ ਨਹੀਂ ਗੀ ਇਹ।
ਫੀਲਿੰਗ ਆ ਵੀ ਥੋੜ੍ਹੀਆਂ ਜਿਹੀਆਂ ਕੁੜੀਆਂ ਵਾਲੀ
ਹਾਂ,
ਕੁੜੀਆਂ ਦੀ ਗੇਮ ਹੀ ਆ ਬੈਡਮਿੰਟਨ, ਕਿਉਂ ਨਹੀਂ ਹੈਗੀ?
ਨਹੀਂ ਹੈਗੀ। ਲੈ
ਨਹੀਂ ਕੁੜੀਆਂ ਵਾਲੇ ਨਹੀਂ, ਮਤਲਬ ਬਰਾਬਰ ਹੀ ਆ ਗੇਮ ਤਾਂ ਗੇਮ।
ਬਰਾਬਰ ਤਾਂ ਹੈਗੀ ਆ ਬਈ ਜ਼ਿਆਦਾਤਰ ਵੀ ਊਂ ਚਿੜੀ ਬੱਲੇ ਪਿੰਡਾਂ 'ਚ
ਪਰ ਉਹ ਆਪਣੇ ਯਾਰ, ਆਪਣੇ ਤੈਨੂੰ ਪਤਾ ਪਿੰਡਾਂ 'ਚ, ਪੰਜਾਬ 'ਚ ਲਾ ਲਾ, ਇੰਡੀਆ 'ਚ ਜ਼ਿਆਦਾਤਰ ਤੈਨੂੰ ਪਤਾ ਉਹ ਕੁੜੀ ਖੇਡਦੀਆਂ ਨੇ ਬੈਡਮਿੰਟਨ,
ਚਿੜੀ ਬੱਲਾ
ਉਹ ਨਹੀਂ ਖੇਡਦੇ
ਜ਼ਿਆਦਾਤਰ
ਮੁੰਡੇ ਨਹੀਂ ਖੇਡਦੇ ਇੰਨੇ।
ਯਾਰ।
ਮੁੰਡਿਆਂ ਦੇ ਮੁਕਾਬਲੇ ਕੁੜੀਆਂ ਵੱਧ ਖੇਡਦੀਆਂ ਨੇ। ਕਹਿਣ ਦਾ ਭਾਵ ਇਹ ਆ ਬਈ।
ਚਲੋ ਅੱਡ ਅੱਡ ਆਪਦੀ ਆਪਦੀ ਸੋਚ ਹੈ।
Favourite colour?
Colour ਤਾਂ ਬਲੈਕ ਹੀ ਆ ਬਾਈ, ਬਲੈਕ ਹੀ ਵੱਧ ਪਾਉਣਾ ਊਂ ਤਾਂ ਮੈਂ।
ਹੂੰ, ਬਲੈਕ।
ਤੁਹਾਡਾ ਫੇਵਰੇਟ ਕਲਰ ਜੀ?
ਬਲੈਕ ਹੀ ਹੈ, ਮੈਂ ਤਾਂ ਕੱਪੜੇ ਵੀ ਸਾਰੇ ਬਲੈਕ ਹੀ ਨੇ
ਤੇ ਤੁਹਾਡਾ ਜੀ?
ਮੇਰਾ ਲਾਲ ਬਈ।
ਮੋਸਟਲੀ।
ਲਾਲ ਬਣੇ। ਠੀਕ ਹੈ ਜੀ, ਲਾਲ।
ਥੋੜਾ ਜਿਹਾ ਚੱਕ ਮੈਂ
ਤੇ ਹੁਣ ਮਤਲਬ ਅਸੀਂ ਪ੍ਰੈਂਕ ਕਾਲ ਲਗਾਉਣ ਜਾ ਰਹੇ ਹਾਂ ਜੀ, ਮਤਲਬ ਇਹਨਾਂ ਤੋਂ ਕਿਸੇ ਵੀ ਇੱਕ ਫਰੈਂਡ ਨੂੰ ਕਾਲ ਲਗਾਈ ਜਾਊਗੀ, ਤੇ ਆਪਾਂ ਇੱਧਰੋਂ ਸਟਾਰਟ ਕਰਾਂਗੇ ਪਹਿਲਾਂ ਚੈਨਲ ਦੇ ਓਨਰ ਤੋਂ, ਤੇ ਇਹ ਆਪਦੇ ਮਤਲਬ ਫਰੈਂਡ ਨੂੰ ਕਾਲ ਲਾਉਣਗੇ। ਇਹਨਾਂ ਨੂੰ ਮਤਲਬ ਐਮਰਜੈਂਸੀ ਸਿਚੁਏਸ਼ਨ ਬਣਾਵਾਂਗੇ ਕੋਈ, ਤੇ ਆ ਜਾਓ ਆਪਾਂ ਸਟਾਰਟ ਕਰਦੇ ਹਾਂ। ਚਲੋ ਜੀ, ਕਿਹਨੂੰ ਫੋਨ ਲਾਇਆ ਜਾਊਗਾ?
ਲੈ ਗਿਆ।
ਮੈਂ ਲਾਵਾਂ?
ਲਾ ਓਏ, ਉਹਨੂੰ ਲਾ ਲਾ, ਸਾਡੇ ਲਈ ਸਿਮਰੇ ਨੂੰ ਲਾ ਲਾ।
ਉਹ ਸਭ ਤੋਂ ਪਹਿਲਾਂ ਇੱਧਰੋਂ ਸਟਾਰਟ ਕਰ ਲੈਂਦੇ ਹਾਂ।
ਸਿਮਰਨ
ਮੈਂ ਬਈ ਇਹਦੀ ਮਾਸੀ ਦੇ ਮੁੰਡੇ ਨੂੰ ਫੋਨ ਲਾਉਣ ਜਾ ਰਿਹਾ ਗਾ।
ਹੂੰ
ਮੇਰੇ ਲਵੇ ਉਹਦਾ ਨੰਬਰ ਦੇਖੋ ਸੇਵ ਨਹੀਂ ਗਾ, ਮੈਂ ਜਦੋਂ ਭਰੂੰਗਾ ਮੇਰੇ ਲਵੇ ਆਉਣਾ ਨਹੀਂ ਨੰਬਰ। ਕੈਮਰੇਮੈਨ ਨੂੰ ਬੇਨਤੀ ਹੈ ਵੀ ਸਾਡੇ ਲਵੇ ਦਿਖਾ ਦਿੱਤਾ ਜਾਵੇ,
ਹਾਂ, ਸੇਵ ਨਹੀਂ ਹੈਗਾ ਨੰਬਰ ਤਾਂ।
ਸੇਵ ਨਹੀਂ ਹੈਗਾ ਬਈ ਨੰਬਰ।
ਭਰ ਦੇ ਨੰਬਰ ਦੱਸੀ।
77078।
77078।
997, ਇਹ ਤਾਂ ਆਪਾਂ ਦੱਸ ਨਹੀਂ ਸਕਦੇ ਪੋਡਕਾਸਟ 'ਚ, ਥੋੜ੍ਹਾ ਜਿਹਾ ਉਹ ਹੋ ਜਾਂਦਾ ਨਾ, ਉਹ ਕਰਦੇ ਬਸ।
ਬਸ ਹਾਂ, ਬਸ ਹੁਣ ਬਾਈਕ ਲੈ ਜਾਓ।
ਨਾਮ ਕੀ ਹੋਇਆ ਕਿਆ?
ਕਰ ਜਾ
ਨਾ ਨਾਮ ਬਾਈ, ਨਾਮ ਨਰਲੀ ਰਿਵੀਲ ਕਰੀ ਚੱਲ ਕਰ ਹੀ ਦਿੰਦੇ ਇਹਦਾ ਨਾਮ ਆਪਾਂ ਭਰਿਆ ਹੋਇਆ ਬਿੱਗ ਕੱਚ।
ਤੇ ਬਿੱਗ ਕੱਚ ਦੇ ਨਾਂ ਤੇ ਬਾਈ ਨੂੰ ਮਤਲਬ ਆਪਦੇ ਮਾਸੀ ਦੇ ਮੁੰਡੇ ਦਾ ਤੇ ਕਾਲ ਲਾਈ ਜਾ ਰਹੀ ਹੈ ਜੀ, ਤੇ ਦੇਖਦੇ ਹਾਂ ਕੀ ਰਿਐਕਸ਼ਨ ਦਿੰਦਾ ਬਾਈ।
ਵੱਡੀ ਕੱਚ।
ਤੇ ਸਪੀਕਰ ਤੇ ਰਹੂਗਾ ਫੋਨ। ਕਾਲ ਲਾਈ ਜਾ ਰਹੀ ਹੈ ਜੀ, ਤੇ
ਬੱਲੇ ਨੇ ਉਹ ਥੋੜਾ ਜਿਹਾ ਹੋਊਗਾ ਸੀ 73 ਪਰ ਬੋਲਦਾ ਸੀ
ਉਹ ਸੀਰੀਅਸ ਉਹ ਨਾ ਹੋਵੇ, ਲਵੇ ਆ ਕਰ ਲਾ ਮੈਂ
ਹੁਣ ਆਪਾਂ ਕਰਦੇ ਆਂਗੇ।
ਇੱਧਰਲਾ ਕਰ ਲਵਾਂਗਾ।
ਕਰਦੇ ਆ। ਆਵਾਜ਼ ਕਰ, ਆਵਾਜ਼ ਘੱਟ ਲੱਗਦੀ ਆ।
ਆਵਾਜ਼ ਘੱਟ ਆ ਬਈ ਫੋਨ ਦੀ ਮੇਰੇ ਦੀ।
ਹੈਲੋ।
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 ਹਾਂਜੀ।
ਸਿਮਰਾ ਬੋਲਦਾ?
ਹਾਂਜੀ ਹਾਂਜੀ।
ਓਏ ਤੂੰ ਸਾਡੇ ਪਿੰਡ ਗੇੜੇ ਜੇ ਕਿਵੇਂ ਲਾਉਣਾ ਓਏ? ਹੈਲੋ।
ਹੈਲੋ, ਮੈਂ ਪਿੰਡ ਦੱਸ ਦੂੰ ਬਾਈ, ਕਿਹੜੇ ਗੱਲ ਨੇ?
ਤੋਲਾਵਾਲ ਤੋਂ ਬੋਲਦਾ ਮੈਂ।
ਅੱਛਾ।
ਹਾਂ, ਤੂੰ ਸਾਡੇ ਕੁੜੀਆਂ ਨੂੰ ਤਾਰ ਕੇ ਜਾਂਦਾ ਗਾ ਰੋਜ਼, ਅੱਜ ਆਈ ਤੂੰ, ਤੇਰੀਆਂ ਲੱਤਾਂ ਤੋੜਾਂਗੇ।
ਕੰਮ ਕਰ ਰਹਿੰਦੇ ਨੇ। ਬਸ ਵੀਰੇ, ਕੋਈ ਚੱਕਰ ਤੁਸੀਂ ਨੇ ਕਹਿਤਾ, ਆਪਾਂ ਅੱਜ ਹੀ ਗੇੜਾ ਲਾ ਕੇ ਆਵਾਂਗੇ ਇੱਕ।
ਤੂੰ ਕੋਈ ਨਾ, ਤੂੰ ਪਿੰਡ 'ਚ ਤਾਂ ਆਈ।
ਤੇ ਪਿੰਡ ਆਵਾਂਗੇ, ਦੱਸ ਤਾਂ ਦੇ ਆਉਣਾ ਕਿੱਥੇ ਹੈਗਾ।
ਤੇ ਤੂੰ ਡੈਕੋ ਸਟਾਰ 'ਚ ਲੱਗਿਆ ਹੋਇਆਗਾ? ਹੈਲੋ।
ਹੈਲੋ।
ਬੋਲਦਾ ਨਹੀਂ ਹੁਣ?
ਹੈਲੋ, ਮੈਂ ਕਹਿਣਾ ਮੈਂ ਸਤੌਜ ਆਉਣਾ ਹੈ, ਧਰਮਗੜ੍ਹ ਆਉਣਾ ਹੈ, ਕਿੱਥੇ ਆਉਣਾ ਦੱਸ ਤਾਂ ਦੇ।
ਅਸੀਂ ਆਵਾਂਗੇ, ਤੂੰ ਨਾ ਆਈ, ਅਸੀਂ ਡੈਕੋ ਸਟਾਰ 'ਚ ਹੀ ਆਉਣੇ ਆਗੇ।
ਨਾ ਨਾ ਕਰੋ ਯਾਰ, ਬਾਈ ਬਣ ਕੇ ਇੱਜ਼ਤ ਬਣੀ ਹੋਈ ਹੈ, ਡੈਕੋ ਸਟਾਰ ਦਾ ਨਾ ਆਇਓ।
ਤੇਰੇ ਵੱਡਿਆਂ ਨਾਲ ਵੀ ਕਰਦੇ ਆ ਗੱਲ, ਕੋਈ ਨਾ।
ਕੋਈ ਨਾ ਕੋਈ ਨਾ ਕੋਈ ਨਾ, ਕਰ ਲਓ ਕਰ ਲਓ। ਟਾਈਮ ਦੱਸ ਦਿਓ ਮਾੜਾ, ਟਾਈਮ ਕਿੰਨੇ ਕੁ ਵਜੇ ਆਉਂਗੇ?
ਟਾਈਮ ਟੂਮ ਦਾ ਨਹੀਂ ਪਤਾ ਸਾਨੂੰ।
ਪਤਾ ਲੱਗ ਗਿਆ ਨੀ ਸਾਰਾ।
ਉਹ ਬਾਈ ਨੂੰ ਪਤਾ ਲੱਗ ਗਿਆ ਵੀ ਮਤਲਬ ਕਿੱਥੋਂ ਫੋਨ ਲਾਇਆ ਗਿਆ।
ਇਹ ਆਵਾਜ਼ ਪਛਾਣ ਲਈ ਨਾ ਓਏ। ਹੈਲੋ।
ਦੇਖਦੇ ਆ, ਆ ਗਿਆ।
ਆ ਗਿਆ? ਕਿਹਦਾ?
ਲਓ ਜੀ, ਫੋਨ ਆ ਗਿਆ
ਇਹਦਾ ਨਹੀਂ
ਉਸੇ ਦਾ ਹੀ ਆ, ਅਭਿਸ਼ੇਕ ਦਾ ਹੀ ਆ।
ਸਿਮਰੇ ਦਾ ਤਾਂ।
ਸਿਮਰ।
ਸਿਮਰੇ ਦਾ।
ਹੈਲੋ। ਅੱਛਾ, ਕਿਵੇਂ ਆ ਸਿਮਰੇ? ਪਛਾਣ ਗਿਆ ਤੀ ਉਹ ਪਹਿਲੀਆਂ ਚ। ਓਹੋ, ਅਸੀਂ ਵੀਡੀਓ ਬਣਾਈ ਜਾਂਦੇ ਸੀ ਉਹ ਚ।
ਤੇ ਹੁਣ ਅਸੀਂ ਮਤਲਬ ਪਿੰਡ ਦੇ ਜਿਹੜੇ ਮਤਲਬ ਯਾਨੀ ਕਿ ਮਤਲਬ ਪੜ੍ਹੇ, ਯਾਨੀ ਕਿ 12ਵੀਂ ਵਾਲਾ ਜਵਾਕ ਆ ਮੁੰਡਾ ਲੱਖੂ ਨੂੰ ਫੋਨ ਲਾ ਰਹੇ ਹਾਂਗੇ।
ਲੱਗ ਗਿਆ ਓਏ।
ਹੈਲੋ।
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 ਕੌਣ ਬਈ?
ਲਖਵਿੰਦਰ ਸਿੰਘ ਬੋਲਦਾ?
ਹੂੰ।
ਤੂੰ ਇੱਧਰ ਬਾਹਲੇ ਗੇੜੇ ਜੇ ਮਾਰਦਾ ਓਏ।
ਹਾਂ ਰਿੰਕੀ।
ਓ ਯਾਰ, ਪਹਿਲੀ ਵਾਰ ਜੀ ਪਛਾਣ ਲਿਆ, ਪਹਿਲੀ ਵਾਰ ਜੀ
ਤੈਨੂੰ ਪਤਾ ਲੱਗ ਗਿਆ ਓਏ?
ਹਾਂ ਹਾਂ।
ਪਛਾਣ ਲਿਆ।
ਯਾਰ ਨੰਬਰ ਸੇਵ ਸੀ ਮੇਰਾ?
ਹੈਂ?
ਨੰਬਰ ਸੇਵ ਸੀ ਮੇਰਾ?
ਨਾ, ਤੂੰ ਆਣਾ ਹੈ, ਮੈਂ ਤਾਂ ਜੂਗਾ ਤੇ।
ਅੱਛਾ, ਬਾਜ ਦੀ ਪਛਾਣ।
ਟਰੂ ਕਲਰ
ਟਰੂ
ਅੱਛਾ, ਟਰੂ
ਜਾ ਕੇ
ਕਾਲਰ ਤੇ ਸ਼ੋਅ ਕਰ ਗਿਆ, ਟਰੂ ਕਾਲਰ ਤੇ ਸ਼ੋਅ ਕਰ ਗਿਆ।
ਕਾਲਰ ਤੇ ਉਹ ਤੁਹਾਡੀ। ਚੱਲ ਠੀਕ ਆ ਯਾਰ, ਤੂੰ ਤਾਂ ਸਵਾਦ ਹੀ ਖਰਾਬ ਕਰਤਾ ਯਾਰ।
ਚੰਗਾ।
ਇਹਦਾ ਟਰੂ ਕਾਲਰ ਤੇ
ਯਾਰ
ਰਿੰਕੀ ਬੋਲ।
ਹੋਰ ਤਾਂ ਜਿਹੜੀ ਹੁੰਦਾ
ਨੈਕਸਟ ਕਾਲ ਅਸੀਂ ਲਾ ਰਹੇ ਹਾਂ, ਹਾਂ ਤਾਂ ਚੱਲੇ। ਤੇ ਨੈਕਸਟ ਕਾਲ ਅਸੀਂ ਲਾ ਰਹੇ ਹਾਂਗੇ ਤੇ ਇੱਧਰੋਂ ਹੀ ਸਟਾਰਟ ਕਰ ਦਿਆਂਗੇ। ਇੰਦਰ ਆ ਬਾਈ ਦਾ ਨਾਮ ਮੁੰਡੇ ਦਾ।
ਇਹ ਜੀ ਨੇ।
आपके द्वारा डायल
ਪਹਿਲੀ ਵਾਰ ਚ ਹੀ ਬੰਦ।
ਮੈਂ ਦਿੰਦਾ ਮੇਰੇ ਦੋਸਤ
ਦੁਬਾਰੇ ਦੁਬਾਰੇ ਦੁਬਾਰੇ।
आपके द्वारा।
ਲਓ, ਇਹ ਤਾਂ ਬੰਦਾ ਪਹਿਲੀ ਮਤਲਬ ਡਰ ਗਿਆ ਵੀ ਆ ਅਨਨੋਨ ਜਿਹਾ ਨੰਬਰ ਕਿੱਥੋਂ ਆ ਗਿਆ ਇਹ, ਪਹਿਲੀ ਡਿਪਰੈਸ਼ਨ 'ਚ ਆ ਬੰਦਾ।
ਬੋਬੀ ਦਾ ਨੰਬਰ ਹੈਗਾ ਤੂੰ ਕਰੀ ਗੱਲ ਪਛਾਣਦਾ
ਲਓ ਜੀ, ਨੈਕਸਟ ਕਾਲ ਲਾਈ ਜਾ ਰਹੀ ਹੈ। ਬੜੀ ਲੰਬੀ ਨਹੀਂ ਆਪਾਂ ਲੈ ਕੇ ਜਾਂਦੇ ਵੀਡੀਓ ਤੇ, ਬਸ ਕਾਲ ਦਾ ਲਾਸਟ ਕਾਲ ਹੈਗੀ।
ਮੇਰੀ ਤਾਂ ਜਾਣ ਪਛਾਣ
The number you're calling
ਓਹੋ ਯਾਰ,
ਨੰਬਰ ਦਾ ਦੇਖਾ ਯਾਰ।
ਨੰਬਰ ਦੇਖੋ ਯਾਰ।
ਮੈਨੂੰ ਕੀ ਪਤਾ ਉੱਤੇ ਪਈ ਹੋਣੀ ਸੀ ਉਹ ਤੇ ਸਕੂਟਰੀ ਲੈ ਕੇ ਗੰਦ ਪਾ।
ਲਾਸਟ ਕਾਲ ਕਰਨ ਜਾ ਰਹੇ ਹਾਂ ਜੀ, ਦੇਖਦੇ ਹਾਂ ਜੇ ਬੰਦਾ ਚੱਕੂਗਾ। ਪਹਿਲਾਂ ਵਾਲੇ ਬਿਜ਼ੀ ਚੱਲੀ ਜਾਂਦੇ ਸੀ।
ਹੈਲੋ।
ਹੈਲੋ।
ਹੈਲੋ,
ਹੈਲੋ।
ਮਨਜੋਤ ਬੋਲਦਾ?
ਯੈਸ।
ਤੂੰ ਇੱਧਰ ਧਰਮਗੜ੍ਹ ਕਿੰਨੀ ਗੇੜੇ ਲਾਉਣਾ?
ਕੌਣ ਬਈ ਤੂੰ?
ਥਾਣੇ 'ਚੋਂ ਬੋਲ ਰਿਹਾ ਸੀ, SHO ਗੱਲ ਕਰ ਰਿਹਾ ਮੈਂ।
ਨਾ ਸਰ।
ਤੂੰ ਇੱਧਰ ਮੇਰੀ ਸ਼ਿਕਾਇਤ ਆਈ ਆ ਮੇਰੇ ਕੋਲ, ਤੂੰ ਇੱਧਰ ਬੜੀ ਤੇਜ਼ ਭਜਾਉਣਾ, ਕਹਿੰਦੇ ਸਕੂਟਰੀ ਲੈ ਕੇ ਆਉਣਾ, ਕਦੇ ਮੋਟਰਸਾਈਕਲ।
ਉਹ ਤਾਂ ਸਰ ਮੈਂ ਕੁਲਚੇ ਜਾਂ ਬਰਗਰ ਲੈਣ ਜਾਣਾ ਹੁੰਦਾ ਜੀ।
ਫਿਰ ਤੂੰ ਹੌਲੀ ਨਹੀਂ ਭਜਾ ਸਕਦਾ? ਮੇਰੇ ਕੋਲ ਸ਼ਿਕਾਇਤ ਆਈ ਆ।
ਹੌਲੀ ਤੋਰ ਲਿਆ ਕਰਾਂਗੇ ਸਰ।
ਹੈਂ?
ਹੌਲੀ ਤੋਰ ਲਿਆ ਕਰਾਂਗੇ।
ਤੇਰੇ ਚਪੇੜਾਂ ਛੱਡਣੀਆਂ ਮੈਂ, ਤੇਰਾ ਮਾਰ ਮਾਰ ਸੀਂਢ ਕੱਢ ਦੂੰ ਮੈਂ, ਤੈਨੂੰ ਦੱਸਾਂ ਮੈਂ ਤੈਨੂੰ।
ਠੀਕ ਹੈ ਜੀ।
ਮੈਂ ਸਤੌਜ ਹੀ ਆ ਰਿਹਾ ਹੁਣ, ਤੈਨੂੰ ਦੱਸਾਂ ਮੈਂ ਤੇਰੇ ਘਰੇ ਗੇੜਾ ਮਾਰੂੰਗਾ।
ਠੀਕ ਹੈ ਜੀ।
ਠੀਕ ਆ ਨੀ ਗੱਲ, ਧਿਆਨ ਨਾਲ ਸੁਣ ਮੇਰੀ। ਐਦੂ ਬਾਅਦ ਜੇ ਮੇਰੇ ਕੋਲ ਸ਼ਿਕਾਇਤ ਆ ਗਈ, ਦੇਖੀ ਫਿਰ।
ਠੀਕ ਹੈ ਜੀ।
ਉੱਚੀ ਬੋਲ ਮਾੜਾ ਜਿਹਾ, ਆਵਾਜ਼ ਨਹੀਂ ਸੁਣਦੀ ਮੈਨੂੰ।
ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਤਾਂ ਬੜਾ ਲਾਈ ਆ ਤੈਂ। ਮਨਜੋਤ ਦੀ ਗੱਲ ਕਰ ਰਿਹਾ ਤੂੰ? ਇੱਕ ਆਹ ਤੇਰਾ ਟਰੂ ਕਾਲਰ ਤੇ ਆਹ ਕੱਟਾ ਕੱਟਾ ਜਿਹਾ ਨਾਂ ਕੀ ਚੱਲਦਾ?
ਹੈਲੋ।
ਥਾਣੇਦਾਰ ਸਰ ਉਹ ਤਾਂ ਨਹੀਂ ਬੋਲ ਰਿਹਾ।
ਹੈਂ?
ਕੋਈ ਹੋਰ ਥਾਣੇ 'ਚ ਤਾਂ ਨਹੀਂ ਬੋਲ ਰਹੇ।
ਕੋਈ ਹੋਰ ਤਾਂ ਮੈਂ ਤੈਨੂੰ ਦੱਸ ਦੂੰ ਤੇਰੇ ਜਦੋਂ ਪੈਣ ਲੱਗ ਗਈਆਂ ਤੇਰੇ ਮੁੱਦਾ ਪਾਇਆ ਜਦੋਂ।
ਥਾਣੇਦਾਰ ਦਾ ਤਾਂ ਨੰਬਰ ਮੇਰੇ ਲਈ ਸੇਵ ਆ।
SHO ਗੱਲ ਕਰ ਰਿਹਾ ਮੈਂ, ਵੱਡਾ ਥਾਣੇਦਾਰ ਨਹੀਂ ਹੈਗਾ।
SHO ਦਾ ਹੀ ਨੰਬਰ ਸੇਵ ਆ ਧਰਮਗੜ੍ਹ ਥਾਣੇ 'ਚ।
ਜਵਾਕਾਂ ਨੂੰ
ਮੈਂ ਆਇਆ ਵੀ ਸੀਗਾ ਪਰਸੋਂ, ਪਤਾ ਨੀ ਚੌਥੇ, ਮੇਰੇ ਦਾਦੇ ਨਾਲ।
ਦਿੜਬੇ ਥਾਣੇ ਵਾਲਾ SHO ਬੋਲ ਰਿਹਾ ਮੈਂ, ਧਰਮਗੜ੍ਹ ਆਇਆ ਹੋਇਆ ਹੁਣ। ਜਵਾਬ ਜਿਹੜੇ ਬੱਚੇ ਭਜਾਉਂਦੇ ਆ ਨਾ ਸਕੂਟਰੀਆਂ ਸਕਾਟਰੀਆਂ ਜਾਂ ਚਾਰਜ ਵਾਲੇ ਚੱਕੀ ਫਿਰਦੇ ਆ, ਉਹਨਾਂ ਨੂੰ ਰੈਸਕਿਊ ਕਰਨ ਤੇ ਡਿਊਟੀ ਲੱਗੀ ਹੋਈ ਆ ਮੇਰੀ। ਚੁੱਪ ਕਿਉਂ ਕਰ ਗਿਆ?
ਇਹਦਾ ਤਾਂ ਡਰ ਗਿਆ ਸੀਗਾ ਓਏ।
ਇਹ ਤਾਂ ਕੋਈ ਵਰਗੇ ਲੈਣੇ।
ਇੱਕ ਵਾਰ ਤਾਂ ਡਰ ਗਿਆ ਸੀ।
ਹਾਂਜੀ ਸਰ, ਪਤਾ ਕੁਲਚੇ ਬਰਗਰ ਲੈਣੇ ਆ।
ਆ ਹੋਇਆ ਪਰੈਂਕ ਤਾਂ ਓਏ। ਇਹ ਇਹਨੂੰ ਬੋਲਦਾ ਵੀ।
ਕਿਹੜਾ ਜਵਾਕਾਂ ਦਾ ਵਾਇ ਡਰਦੇ ਆ।
ਰਸਤਾ ਕੁਲਚੇ ਵਰਗੇ ਲੈਣੇ ਆਉਂਦੇ ਹੁੰਦੇ ਜੀ।
ਕੁਲਚੇ ਬਰਗਰ ਲੈਣੇ ਆਉਂਦਾ ਹੁੰਦਾ।
ਇਹਨੂੰ ਕਹਿੰਦੇ ਕਿਹੜਾ ਫੋਨ ਲਾ ਕੇ ਓਏ ਚੌੜ ਕਰਦੇ ਸਾਲਿਆ।
ਮੈਂ ਤੇ ਹੁੰਦਾ ਲੱਗ ਰਹੀ, ਮੈਂ SHO ਤਾਂ ਹੈ ਨੀ ਗਾ।
ਹੈਂ?
SHO ਤਾਂ ਮੈਂ ਹੈ ਨੀ ਗਾ ਜਿਹੜਾ ਇਹ ਗੱਲਾਂ ਜਿਹੀਆਂ ਕਰਦਾ ਜਿਵੇਂ।
ਕੇਰਾ ਤਾਂ ਤੂੰ ਹਿੱਲ ਗਿਆ ਸੀ ਨਾ ਜਦੋਂ ਕਹਿੰਦਾ ਸੀ ਮੈਂ ਤਾਂ ਜੀ ਕੁਲਚੇ ਬਰਗਰ ਲੈਣ ਜਾਂਦਾ ਹੁੰਦਾ।
ਤੇਰਾ ਤਾਂ ਹੱਲ ਗਈ ਦੀ ਹਾਂ, ਫਿਰ ਤਾਂ ਮੈਨੂੰ ਬਾਜ ਆ ਗਈ ਸੀ।
ਅੱਛਾ ਠੀਕ ਆ ਠੀਕ ਆ, ਅਸੀਂ ਤਾਂ ਉਹ ਪੋਡਕਾਸਟ ਬਣਾਉਂਦੇ ਸੀ। ਹਾਂ।
ਚੱਲ ਠੀਕ ਹੈ, ਹੋਰ ਲਾਉਣੇ ਆ।
ਚੰਗਾ।
ਕਿਹੜਾ ਬੋਲਦਾ ਹੂੰ ਤੂੰ?
ਦਲਜੀਤ ਬੋਲਦਾ ਮੈਂ ਆ ਰੀਕਾ ਗਾ।
ਹੈਗਾ।
ਹਾਂ, ਚੰਗਾ।
62802 70941। ਸਪੀਕਰ ਲਾ।
ਬਾਤ ਹੀ ਬਦਲਣੀ ਪਊ ਮੜੀ ਜਿਹੀ। ਹੈਲੋ। ਬਾਤ ਸੁਣ ਕੇ ਕੱਟ ਗਿਆ ਓਏ। ਇੱਕ ਤੋਂ ਲਾਉਣਾ ਕਿ ਦੋ ਤੋਂ?
ਦੋ ਤੋਂ
ਦੂਜੇ ਦੂਜੇ ਦਾ ਆਵਾਜ਼ ਸੁਣ ਕੇ ਕੱਟ ਗਿਆ।
ਹੁਣ ਇਹ ਤਾਂ ਮੰਮੀ ਨੂੰ ਫੜਾ ਦੇ, ਉੱਚੀ ਮੰਮੀ ਨੂੰ ਕੁੱਟ ਦੇ।
ਨਹੀਂ, ਮੈਂ ਬੋਲ ਪੈਣਾ।
ਹਾਂ,
ਮੈਂ ਤਾਂ ਹੈ ਨਹੀਂ ਘਰੇ।
ਹੈ ਨੀ, ਫਿਰ ਤਾਂ ਮੈਂ ਕਰਦਾ ਯਾਰ।
ਤੇਰੀ ਤਾਂ ਆਵਾਜ਼ ਪਛਾਣ ਲਈ ਉਹ।
ਹੂੰ।
ਹੈਲੋ ਹੈਲੋ, ਜਸ਼ਨ ਨਾਲ ਗੱਲ ਹੋ ਰਹੀ? ਧਰਮਗੜ੍ਹ ਪੜ੍ਹਦੇ ਹੋ ਤੁਸੀਂ?
ਕੱਟ ਗਿਆ।
ਇਹ ਸੱਚੀ ਡਰ ਗਿਆ ਓਏ।
ਲਾ ਲਾ, ਫਿਰ ਕੀ ਹੁੰਦਾ।
ਦੁਬਾਰੇ ਵੇਖ ਲਾ।
ਦੁਬਾਰੇ ਫੇਰ ਲਾਵਾਂਗੇ।
ਉਹਨੇ ਬਸ ਸਵਿਚ ਆਫ ਹੀ ਕਰ ਦੇ।
ਤੂੰ ਗੱਲ ਕਰੀਂ, ਤੂੰ ਫੋਨ ਨਾ ਫੜੀ।
Hello.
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 Jashan, Jashan ਨਾਲ ਗੱਲ ਹੋ ਰਹੀ?
ਹਾਂਜੀ, ਹਾਂਜੀ।
ਧਰਮਗੜ੍ਹ ਪੜ੍ਹਦੇ ਤੁਸੀਂ?
ਹਾਂਜੀ, ਹਾਂਜੀ।
ਤੁਸੀਂ ਮੋਟਰਸਾਈਕਲ ਤਿੰਨ ਜਾਣੇ ਭਜਾਉਂਦੇ ਹੋ ਤੁਸੀਂ, ਖਬਰ ਮਿਲੀ ਸਾਡੇ ਕੋਲ।
ਅੱਛਾ, ਖਬਰ ਕਿੰਨੀ ਕੁ ਆ ਗਈ ਤੁਹਾਡੇ ਲਵੇ?
ਹੈਂ?
ਕਿੰਨੀ ਖਬਰ ਆ ਗਈ ਤੁਹਾਡੇ ਲਵੇ?
ਪਤਾ ਲੱਗ ਗਿਆ ਇਹਨੂੰ। ਤੈਨੂੰ ਕਿਵੇਂ ਪਤਾ ਲੱਗ ਗਿਆ ਓਏ? ਉਹ ਟਰੂ ਕਾਲਰ ਨੇ ਇਹਨਾਂ ਲਵੇ। ਉਹਨੇ ਪਤਾ ਕੀ ਕਰਿਆ? ਪਹਿਲਾਂ ਤਾਂ ਡਰ ਗਿਆ, ਉਦੋਂ ਬਾਅਦ ਉਹਨੇ ਟਰੂ ਕਾਲਰ ਖੋਲ ਕੇ ਚੈੱਕ ਕਰਿਆ।
True caller.
True caller ਉਹ ਖੋਲ ਕੇ ਫਿਰ ਉਹਨੇ ਚੈੱਕ ਕਰਿਆ।
ਅਸਲੀ ਕੂਲਰ।
ਬਾਕੀ ਬਹੁਤ ਵਧੀਆ ਲੱਗਿਆ ਸਾਡੇ ਨਾਲ ਗੱਲ ਕਰਕੇ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ।